ਤਾਂ ਜਿਹੜੇ ਇੱਥੇ ਬੜਾ ਮੁੱਖ ਦਾਇਕ ਜਿਹੜੇ ਪਟਨਾ ਹੋਈ ਹੈ ਤੇ ਮੇਰੇ ਤੇ ਰਸਤੇ ਨੂੰ ਜਿਹੜਾ ਗੁਰਦਾਸਪੁਰ ਜਾਂਦਾ ਤੇ ਵਾਇਆ ਟਾਂਡਾ ਹੀ ਜਾਂਦਾ ਏ ਤੋਂ ਸ਼੍ਰੀਗਰ ਤੋਂ ਨੂੰ ਤੇ ਮਿਆਣੀ ਪਿੰਡ ਦੇ ਇੱਕ ਵੇਸੀ ਬੜਾ ਮਸ਼ਹੂਰ ਪਿੰਡ ਹੈ ਉੱਥੇ ਵਾਰ ਦਾਤ ਹੋਣੀ ਕਿ ਈਟਾ ਗੁਰਸ਼ਿਕ ਪਰਵਾਰ ਬਜ਼ੁਰਗ ਸਾਹਮਣੇ ਬੈਠੇ ਨੇ ਉਹਨਾਂ ਦੇ ਸਾਹਮਣੇ ਪੁੱਤ ਦਾ ਚਲੇ ਜਾਣਾ ਬੜੀ ਇਹ ਬਾਪ ਨੂੰ ਪਤਾ ਹੁੰਦਾ ਕਿ ਜਿਸ ਪਾਪ ਨੇ ਆਪ ਉਹਦੇ ਮੋੜਾਂ ਤੇ ਜਾਣਾ ਤੇ ਉਸੇ ਬਾਪ ਨੂੰ ਆਪਣੇ ਪੁੱਤ ਨੂੰ ਮੋੜਾਂ ਤੇ ਲੈ ਕੇ ਜਾ ਰਿਹਾ ਇਹ ਬੜੀ ਬਹੁਤ ਮੁਸ਼ਕਲ ਗੱਲ ਹੁੰਦੀ ਹੈ ਕਿ ਪੰਜਾਬ ਪੁਲਿਸ ਨੂੰ ਦੇਖਣਾ ਪਏਗਾ ਕਿ ਜਿਸ ਤਰ੍ਹਾਂ ਗੁੰਡਾਗਰਦ ਪੰਜਾਬ ਚ ਵੱਧ ਰਿਹਾ ਹਰ ਰੋਜ਼ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਔਰ ਦੇ ਲਾਈਟ ਜਿਹੜੇ ਮਰਡਰ ਹੋ ਰਹੇ ਨੇ ਇਹਦੇ ਤੇ ਇਹੋ ਨਹੀਂ ਕਦੇ ਕਿਹਨੂੰ ਸੀਸੀਟੀਵੀ ਕੈਮਰਾ ਦੇਖ ਰਹੇ ਹੋ ਅਸੀਂ ਹੋਰ ਕੋਈ ਕਰ ਰਹੇ ਇਹਦੇ ਤੇ ਐਕਸ਼ਨ ਸਖਤ ਹੋਣਾ ਚਾਹੀਦਾ ਪਰ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ ਜਿਹੜੇ ਆ ਤੁਰੇ ਫਿਰਦੇ ਨੇ ਮੁੰਡੇ ਮੋਟਰਸਾਈਕਲਾਂ ਤੇ ਇਹ ਜੀ ਇਹਦੇ ਤੇ ਪੁਲਿਸ ਜਿਹੜਾ ਸਖੀ ਨਾਲ ਕੰਮ ਸਟਾਰਟ ਕਰ ਦੇ ਤੇ ਮੇਰਾ ਨਹੀਂ ਖਾਲਕੀ 10 ਦਿਨ ਤੋਂ ਵੀ ਵੱਧ ਦਾ ਲੌਂਡਰ ਆਰਡਰ ਦੀ ਮੇਨਟੇਨ ਕਰਦਾ ਕੋਈ ਕੰਮ ਨਹੀਂ ਉਹ ਮੇਰੇ ਪਰਿਵਾਰ ਦੇ ਨਾਲ ਹੰਦਕੀ ਕਰਦਾ ਗਿਆ ਸੀ ਤੇ ਇੱਕ ਬੜੀ 60 ਸਾਲ ਦੀ 60 ਸਾਲ ਦੀ ਸੀ ਇਹ ਕੋਲ ਨਾ ਲੌਂਡਰ ਸਾਡੇ ਲੌਂਡਰ ਡਾਟੇ ਤੇ ਭਜੀਆਂ ਉੱਡੀਆਂ ਨੇ ਤੇ ਮੈਂ ਕਹਿ ਰਿਹਾ ਕਿ ਲੌਂਡਰ ਡਾਟੇ ਤੇ ਭਜੀਆਂ ਉੱਡਗੀਆਂ ਨੇ ਔਰ ਪੁਲਿਸ ਜਿਹੜੀ ਐਫ ਆਰ ਲਿਖਣ ਨੂੰ ਤਿਆਰ ਨਹੀਂ ਕਰੀਆਂ ਕੇਸਾਂ ਦੇ ਵਿੱਚੋਂ ਕੀ ਜੇ ਤੁਸੀਂ ਹਾਈ ਕੋਰਟ ਦੇ ਮਦਰਜੀਦ ਨੂੰ ਕਹੂੰਗਾ ਆਪਣੇ ਪ੍ਰਧਾਨ ਉਹਨਾਂ ਨੂੰ ਕਿ ਇੱਕ ਹਾਈ ਕੋਰਟ ਚ ਪਤਾ ਕਰੋ ਮੇਰੇ ਖਿਆਲ ਕੇ 900 ਤੋਂ ਵੱਧ ਲੋਕਾਂ ਨੇ ਉਥੇ ਕੇਸ ਕੀਤੇ ਨੇ ਤੇ ਸਾਨੂੰ ਸਪੂਰਟੀ ਦਿੱਤੀ ਜਾਵੇ ਵਿਦ ਪ੍ਰੂਫ ਦਿੱਤੀ ਨੇ ਤੇ ਜੇ ਸਟੇਟ ਦੇ ਵਿੱਚ ਉਹ 900 ਤੇ ਉਹ ਨੇ ਜਿਹੜੇ ਅਗੇ-ਅਗੇ ਤੇ ਜਿਹੜੇ ਪਿੰਡਾਂ 'ਚ ਬੈਠੇ ਨੇ ਜੱਟ ਦੂਰ ਜਿਹੜਾ ਆਪਣੇ ਆਪ ਨੂੰ ਡਿਸਕਲੋਜ਼ ਹੀ ਨਹੀਂ ਕਰਨਾ ਚਾਹੁੰਦੇ ਉਹ ਤੇ ਬਹੁਤ ਜ਼ਿਆਦਾ ਦੁਨੀਆ ਹੋ ਗਈ ਹੈ ਤੇ ਇਹਦੇ 'ਚ ਸਾਨੂੰ ਸਾਰਿਆਂ ਨੂੰ ਪਾਰਟੀ-ਪਾਜੀ ਤੋਂ ਉੱਪਰ ਉੱਠ ਕੇ ਇਹਦੇ ਰੇਸਟ ਵਾਗੇ ਉਠਾਉਣੇ ਪੈਗੇ ਤੇ ਇਹ ਹੀ ਨਹੀਂ ਕਿ ਅਸੀਂ ਇਲੈਕਸ਼ਨਾਂ ਲੜਨੀ ਅਸੀਂ ਉਹਨੂੰ ਨੀਮਾ ਦਿਖਾਉਣਾ ਪੰਜਾਬ ਬਚੇਗਾ ਤੇ ਪੰਜਾਬ ਤਰੱਕੀ ਕਰੇਗਾ ਕਿ ਜੇ ਇਦਾਂ ਹੀ ਕਰਦੇ ਰਹੇ ਬੱਚੇ ਪਿੰਡਾਂ 'ਚ ਚਲੇ ਜਾਓ ਪਹਿਲਾਂ ਦੁਆਪੇ ਜੀ ਤੁਹਾਡੇ ਚੁੰਡਾ 'ਚ ਬੱਚੇ ਬਾਹਰ ਨੇ ਤੇ ਹੁਣ ਸਾਡੇ ਮਾਝੇ ਦੇ ਵਿੱਚ ਕਿਸੇ ਪੜਚੋਲੇ ਚਲੇ ਜੋ ਸਾਰੇ ਬੱਚੇ ਬਾਹਰ ਨੇ ਜੋਗੇ ਜੀ ਉਹਦਾ ਗੈਂਗਸਟਰ ਨਾ ਬਣ ਜੇ ਉਹਦਾ ਨਸ਼ੇ ਤੇ ਨਾ ਲੱਗ ਜੇ ਜੇ ਇਹਨਾਂ ਚੀਜ਼ਾਂ ਨੂੰ ਨਾ ਪਾ ਰੋਕਿਆ ਤੇ ਪੰਜਾਬ ਦੇ ਵਿੱਚ ਬਜ਼ੁਰਗਾਂ ਤੋਂ ਬਾਅਦ ਸੰਭੇਗਾ ਕੌਣ ਸਾਨੂੰ ਇਸ ਪੰਜਾਬ ਨੂੰ ਇਹਨਾਂ ਜ਼ਿਆਦਾ ਤੋਂ ਨੂੰ ਇਟੀਟਿਵਟੀਆਂ ਘਰਾਂ ਨੂੰ ਕੌਣ ਜਿੰਦਰੇ ਖੋਡੇਗਾ ਕੇ ਇਹਦੇ ਤੇ ਸਾਨੂੰ ਸਾਰਿਆਂ ਨੂੰ ਬੜੀ ਡੂੰਗੀ ਸੋਚ ਨਾਲ ਗੱਲ ਕਰਨੀ ਪਵੇਗੀ